ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
Ajit WebTV ਦੇਖ ਰਹੇ ਪਿਆਰੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਸਾਡੀ Ajit ਦੀ ਟੀਮ ਇਸ ਵੇਲੇ ਹੈ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ, ਜਿਹੜਾ ਕਿ ਪਾਕਿਸਤਾਨ ਵਿੱਚ ਸਥਿਤ ਹੈ। ਇਹ ਪਾਵਨ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਰਮ ਭੂਮੀ ਹੈ। ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਆਖਰੀ ਅਠਾਰਾਂ ਦੇ ਕਰੀਬ ਸਾਲ ਜਿਹੜੇ ਆ ਇਸ ਪਾਵਨ ਧਰਤੀ ਤੇ ਬਿਤਾਏ ਅਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਕੇਵਲ ਦੁਨੀਆ ਨੂੰ ਸੰਦੇਸ਼ ਹੀ ਨਹੀਂ ਦਿੱਤਾ, ਬਲਕਿ ਖੁਦ ਵੀ ਹੱਥੀਂ ਖੇਤੀਬਾੜੀ ਕਰਕੇ ਕਿਰਤ ਕਰਨ ਦਾ ਅਤੇ ਵੰਡ ਕੇ ਛਕਣ ਦਾ ਵੀ ਸੰਦੇਸ਼ ਦਿੱਤਾ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਸਰਕਾਰ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਇਹਨੂੰ ਇਹਦਾ ਨਵ ਨਿਰਮਾਣ ਕਰਾਇਆ ਗਿਆ ਸੀ। ਪਹਿਲੇ ਗੁਰਦੁਆਰਾ ਸਾਹਿਬ ਦੀ ਛੋਟੀ ਜਿਹੀ ਇਮਾਰਤ ਸੀ, ਪਰ ਹੁਣ ਸ਼ਾਇਦ ਚਾਲੀ ਪੰਜਾਹ ਏਕੜ ਦੇ ਵਿੱਚ ਬਹੁਤ ਗੁਰਦੁਆਰਾ ਸਾਹਿਬ ਦੀ ਵਿਸ਼ਾਲ ਖੁੱਲ੍ਹੀ ਇਮਾਰਤ ਹੈ। ਇਹ ਜਿੱਧਰੋਂ ਆਪਾਂ ਦੇਖ ਰਹੇ ਹਾਂ, ਇਹ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਡਿਉਢੀ ਹੈ। ਇਸ ਡਿਉਢੀ ਤੋਂ ਅੰਦਰ ਆ ਕੇ ਬਹੁਤ ਵੱਡਾ ਕੰਪਲੈਕਸ ਹੈ। ਇਹਦੇ ਵਿੱਚ ਇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਜਿਹੜਾ ਹਾਲ ਆਉਂਦਾ, ਸਵਾਗਤੀ ਹਾਲ, ਇਹਦੇ ਵਿੱਚ ਗੁਰਦੁਆਰਾ ਸਾਹਿਬ ਦਾ ਜੋ ਮਾਸਟਰ ਪਲਾਨ ਹੈ, ਜੋ ਬਾਰਡਰ ਟਰਮੀਨਲ ਬਣਿਆ ਹੋਇਆ, ਉਹ ਦਰਸਾਇਆ ਗਿਆ ਹੈ। ਔਰ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਅੰਦਰ ਕਿਹੜੀ ਚੀਜ਼ ਕਿੱਥੇ ਹੈ, ਜਿਵੇਂ ਲੰਗਰ ਕਿੱਥੇ ਹੈ ਔਰ ਜਿਹੜੇ ਸਰਾਵਾਂ ਨੇ ਉਹ ਕਿਸ ਸਾਈਡ ਨੇ ਔਰ ਪ੍ਰਬੰਧਕੀ ਦਫ਼ਤਰ ਔਰ ਇਹਦੇ ਨਾਲ ਨਾਲ ਹੀ ਅੰਮ੍ਰਿਤ ਸਰੋਵਰ, ਇਸ ਤੋਂ ਇਲਾਵਾ ਦੀਵਾਨ ਹਾਲ ਉਹ ਕਿਸ ਸਾਈਡ ਤੇ ਨੇ, ਉਹ ਸਾਰਾ ਇਹਨਾਂ ਨਕਸ਼ਿਆਂ ਦੇ ਵਿੱਚ, ਇਹਨਾਂ ਮੈਪਸ ਦੇ ਵਿੱਚ, ਮਾਸਟਰ ਪਲਾਨ ਦੇ ਵਿੱਚ ਜੋ ਗੁਰਦੁਆਰਾ ਕੰਪਲੈਕਸ ਦਾ ਹੈ ਉਹਦੇ ਵਿੱਚ ਦਰਸਾਏ ਗਏ ਨੇ। ਡਿਉਢੀ ਤੋਂ ਜਦੋਂ ਥੋੜ੍ਹਾ ਅੰਦਰ ਲੰਘੀਏ ਜੋੜੇ ਜਮ੍ਹਾਂ ਕਰਾ ਕੇ, ਤੇ ਅੱਗੇ ਇੱਕ ਵਿਸ਼ਾਲ ਜੋ ਹੈ ਪਰਿਕਰਮਾ ਨਜ਼ਰ ਆਉਂਦੀ ਹੈ ਉਸ ਔਰ ਉਸ ਪਰਿਕਰਮਾ ਦੇ ਬਿਲਕੁਲ ਐਨ ਵਿਚਕਾਰ ਗੁਰਦੁਆਰਾ ਸਾਹਿਬ ਦੀ ਦੋ ਮੰਜ਼ਲਾ ਸੁੰਦਰ ਇਮਾਰਤ, ਜੋ ਦੁੱਧ ਚਿੱਟੀ ਇਮਾਰਤ, ਅ, ਸੰਗਤਾਂ ਦੇ ਜੋ ਇੱਕਦਮ ਆਕਰਸ਼ਣ ਦਾ ਕੇਂਦਰ ਬਣਦੀ ਹੈ। ਉੱਪਰ ਬਹੁਤ ਵੱਡਾ ਸੋਹਣਾ ਖਾਲਸਾਈ ਗੁੰਬਦ ਹੈ ਔਰ ਉਹਦੇ ਨਾਲ ਹੀ ਜੋ ਖਾਲਸਾਈ ਨਿਸ਼ਾਨ ਸਾਹਿਬ ਦਾ ਖੰਡਾ ਉਹ ਨਜ਼ਰ ਆਉਂਦਾ ਹੈ। ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਮੇਨ ਦਰਸ਼ਨੀ ਡਿਉਢੀ ਦੇ ਬਿਲਕੁਲ ਸਾਹਮਣੇ ਵੀ ਇੱਕ ਡਿਉਢੀ ਹੈ, ਜਿੱਥੇ ਦੀਵਾਨ ਹਾਲ ਹੈ। ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਜੋ ਡੇਰਾ ਬਾਬਾ ਨਾਨਕ ਕਸਬਾ ਭਾਰਤ ਦਾ ਹੈ, ਚੜ੍ਹਦੇ Punjab ਦਾ ਹੈ, ਉਹ ਕਰੀਬ ਢਾਈ ਕੁ ਕਿਲੋਮੀਟਰ ਦੇ ਕਰੀਬ ਉਸ ਦਾ ਜਿਹੜਾ ਉਹ ਡਿਸਟੈਂਸ ਹੈ। ਔਰ ਪੁਰਾਣੇ ਸਮਿਆਂ ਦੇ ਵਿੱਚ ਸ਼ਰਧਾਲੂ ਉੱਥੋਂ ਹੀ ਦੂਰਬੀਨ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਿਆਰੇ ਦਰਸ਼ਕੋ, ਇਸ ਪਵਿੱਤਰ ਅਸਥਾਨ ਦਾ ਜੋ ਇਤਿਹਾਸ ਹੈ, ਉਹਦੇ ਮੁਤਾਬਕ ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੌਰਾਨ ਜਦੋਂ ਆਪਣੇ ਪਰਿਵਾਰ ਨੂੰ ਮਿਲਣ ਰਾਏ ਭੋਏ ਦੀ ਤਲਵੰਡੀ ਆਏ ਸਨ, ਤਾਂ ਉਹਨਾਂ ਨੇ ਇੱਥੋਂ ਵਾਪਸ ਤਲਵੰਡੀ ਤੋਂ ਦਰਿਆ ਰਾਵੀ ਵੱਲ ਚੱਲਦਿਆਂ ਇੱਥੇ ਪੱਖੋਕੇ ਨਗਰ ਦੇ ਨਜ਼ਦੀਕ ਇੱਕ ਰਮਣੀਕ ਅਸਥਾਨ ਤੇ ਨਿਵਾਸ ਕੀਤਾ ਤੇ ਸੰਨ ਪੰਦਰਾਂ ਸੌ ਇੱਕੀ ਵਿੱਚ ਇਸ ਸਥਾਨ ਦੀ ਨੀਂਹ ਰੱਖਦਿਆਂ ਇਸ ਦਾ ਨਾਮ ਕਰਤਾਰਪੁਰ ਰੱਖਿਆ। ਗੁਰੂ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਪੱਕੀ ਰਿਹਾਇਸ਼ ਉਦਾਸੀਆਂ ਤੋਂ ਬਾਅਦ ਰੱਖੀ ਅਤੇ ਇਸ ਪਵਿੱਤਰ ਸਥਾਨ ਨੂੰ ਆਬਾਦ ਕਰਕੇ ਇੱਥੇ ਧਰਮਸਾਲ ਬਣਵਾਈ। ਗੁਰੂ ਸਾਹਿਬ ਨੇ ਜੀਵਨ ਦਾ ਅੰਤਮ ਸਮਾਂ ਕਰੀਬ ਅਠਾਰਾਂ ਸਾਲ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਬਤੀਤ ਕੀਤਾ। ਉਹਨਾਂ ਇੱਥੇ ਪਰਿਵਾਰ ਸਮੇਤ ਪੰਦਰਾਂ ਸੌ ਇੱਕੀ ਤੋਂ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਰਿਹਾਇਸ਼ ਰੱਖੀ ਅਤੇ ਸੰਗਤ ਨੂੰ ਹੱਥੀਂ ਕਿਰਤ ਕਮਾਈ ਵੱਲ ਤੋਰਿਆ। ਗੁਰੂ ਜੀ ਨੇ ਇਸ ਸਥਾਨ ਨੂੰ ਧਰਮ ਪ੍ਰਚਾਰ ਤੇ ਵਿੱਦਿਆ ਕੇਂਦਰ ਵਜੋਂ ਸਥਾਪਿਤ ਕੀਤਾ ਅਤੇ ਰੱਬੀ ਬਾਣੀ ਦਾ ਪ੍ਰਵਾਹ ਚਲਾਇਆ। ਇੱਥੇ ਰਹਿੰਦਿਆਂ ਗੁਰੂ ਜੀ ਨੇ ਆਪਣੇ ਦੁਆਰਾ ਰਚੀ ਬਾਣੀ ਨੂੰ ਇੱਕ ਤਰਤੀਬ ਦਿੱਤੀ ਅਤੇ ਹੋਰ ਬਾਣੀ ਦੀ ਵੀ ਰਚਨਾ ਕੀਤੀ ਅਤੇ ਸੰਗਤਾਂ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ। ਇਸੇ ਸਥਾਨ ਤੇ ਹੀ ਗੁਰੂ ਸਾਹਿਬ ਨੇ ਆਪਣੇ ਅਨੰਨ ਸਿੱਖ ਭਾਈ ਲਹਿਣਾ ਜੀ ਨੂੰ ਯੋਗ ਸਮਝਦਿਆਂ ਆਪਣੀ ਗੁਰਿਆਈ ਦੀ ਦਾਤ ਬਖਸ਼ੀ ਅਤੇ ਉਹ ਭਾਈ ਲਹਿਣਾ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਇਸੇ ਸਥਾਨ ਤੇ ਹੀ ਅਖਵਾਏ। ਸੰਨ ਸੰਤਾਲੀ ਦੀ ਵੰਡ ਤੋਂ ਬਾਅਦ ਇਹ ਸਥਾਨ ਲੰਮਾ ਸਮਾਂ ਬੰਦ ਰਿਹਾ। ਸੰਨ ਦੋ ਹਜ਼ਾਰ ਦੇ ਵਿੱਚ ਪਾਕਿਸਤਾਨ ਸਰਕਾਰ ਨੇ ਇਸ ਅਸਥਾਨ ਦੀ ਮੁੜ ਮੁਰੰਮਤ ਕਰਵਾਈ ਅਤੇ ਸੰਗਤਾਂ ਦੇ ਦਰਸ਼ਨਾਂ ਲਈ ਖੋਲ੍ਹਿਆ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਸਾਹਿਬ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਸਰਕਾਰ ਨੇ, ਜਦੋਂ ਇਮਰਾਨ ਖਾਨ ਜੀ ਦੀ ਸਰਕਾਰ ਸੀ, ਉਹਨਾਂ ਨੇ ਇਸ ਸਥਾਨ ਦੇ ਜੋ ਇੱਕ ਵਿਸ਼ਾਲ ਇਮਾਰਤ ਤਿਆਰ ਕੀਤੀ ਔਰ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਦਰਮਿਆਨ ਹੋਏ ਦਵੱਲੇ ਸਮਝੌਤੇ ਤਹਿਤ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ ਗਿਆ। ਪਰ ਇਹ ਲਾਂਘਾ ਪਿਛਲੇ ਸੱਤ ਮਈ ਤੋਂ ਦੋਵਾਂ ਮੁਲਕਾਂ ਦੇ ਵਿੱਚ ਤਣਾਅ ਦੇ ਕਾਰਨ ਬੰਦ ਚੱਲ ਰਿਹਾ ਹੈ। ਸੋ ਪਿਆਰੇ ਦਰਸ਼ਕੋ, ਜਦੋਂ ਦੋ ਮਹੀਨੇ ਪਹਿਲਾਂ ਰਾਵੀ ਦਰਿਆ ਵਿੱਚ ਬਹੁਤ ਜ਼ਬਰਦਸਤ ਹੜ੍ਹ ਆਏ ਔਰ ਰਾਵੀ ਦੇ ਬਿਲਕੁਲ ਗੁਰਦੁਆਰਾ ਸਾਹਿਬ ਨਜ਼ਦੀਕ ਹੋਣ ਕਰਕੇ ਇੱਥੇ ਵੀ ਕਰੀਬ ਅੱਠ ਅੱਠ ਫੁੱਟ ਤੱਕ ਪਾਣੀ ਸਾਰੇ ਗੁਰਦੁਆਰਾ ਕੰਪਲੈਕਸ ਦੇ ਵਿੱਚ, ਸਮੂਹ ਦੇ ਵਿੱਚ ਭਰ ਗਿਆ। ਕਈ ਦਿਨ ਮਰਜ਼ਾਦਾ ਭੰਗ ਰਹੀ, ਪਰ ਬਾਅਦ ਵਿੱਚ ਪਾਕਿਸਤਾਨ ਸਰਕਾਰ, ਪਾਕਿਸਤਾਨ ਔਕਾਫ ਬੋਰਡ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿਨ ਰਾਤ ਕੋਸ਼ਿਸ਼ਾਂ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਥੇ ਪੂਰੀ ਤਰ੍ਹਾਂ ਸਾਫ਼ ਸਫਾਈ ਕਰਵਾ ਕੇ ਮੁੜ ਮਰਜ਼ਾਦਾ ਬਹਾਲ ਕਰਕੇ ਇਹ ਗੁਰਦੁਆਰਾ ਮੁੜ ਦਰਸ਼ਨਾਂ ਲਈ ਖੋਲ੍ਹਿਆ ਗਿਆ।
ਮਾਲੀਏ ਕੁਲ ਆਲਮ ਸਰਵਰੇ ਕਾਇਨਾਤ ਰਾਜਾਨ ਰਾਜ ਧਾਨ ਧਾਨ ਸ੍ਰੀ ਬਾਣੀ ਮਹਾਨ
ਇਸ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਅੰਦਰ ਗੁਰੂ ਸਾਹਿਬ ਦਾ ਪਰਿਵਾਰ ਦਾ ਉਹ ਪੁਰਾਤਨ ਖੂਹ ਵੀ ਹੈ, ਜਿਸ ਖੂਹ ਦੇ ਜਲ ਨਾਲ ਜਿੱਥੇ ਉਹ ਆਪਣੇ ਪਰਿਵਾਰ ਦਾ ਜਲ ਦੀ ਪੂਰਤੀ ਕਰਦੇ ਸਨ, ਉੱਥੇ ਖੇਤਾਂ ਨੂੰ ਪਾਣੀ ਵੀ ਦਿੰਦੇ ਸਨ।
ਜਾਤਰਾ ਜੋ ਹਾਜ਼ਰਾ ਹਜੂਰ ਭਗਤ ਵਤਲ ਕਿਰਪਾ ਨਿਧਾਨ ਉਧਾਰਨ ਲੋਕ ਪਰਲੋਕ ਦੇ ਰਖਿਅਕ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੀ ਮੁਕੱਦਸ ਗੋਦ ਅੰਦਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤਿਨਾਂ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਤੇ ਜੁੜ ਬੈਠੇ ਸਤ ਸੰਗ ਕਰ ਰਹੇ ਸਤ ਸੰਗਤ ਜੀਓ, ਆਪ ਜੀ ਬੜੇ ਵਡਭਾਗੇ ਹੋ।
ਗੁਰੂ ਸਾਹਿਬ ਦੇ ਇਸੇ ਨਿਵਾਸ ਸਥਾਨ ਵਿਖੇ ਬੌਲੀ ਸਾਹਿਬ ਵੀ ਮੌਜੂਦ ਹੈ, ਜਿਸ ਬੌਲੀ ਦਾ ਜਲ ਦੀ ਉਹ ਵਰਤੋਂ ਕਰਦੇ ਸਨ। ਸੋ ਇਸ ਖੂਹ ਨੂੰ ਅੱਜ ਵੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਾਕਿਸਤਾਨ ਵੈਕਿਊ ਪ੍ਰਾਪਰਟੀ ਟਰਸਟ ਬੋਰਡ ਵੱਲੋਂ ਸੰਭਾਲ ਕੇ ਰੱਖਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੀ ਪੁਰਾਤਨ ਇਮਾਰਤ ਵੀ ਜਿਉਂ ਦੀ ਤਿਉਂ ਸੰਭਾਲੀ ਹੋਈ ਹੈ।
ਗੁਰੂ ਕਿਰਪਾ ਨੂੰ ਬਖਸ਼ਿਸ਼ ਦਾ ਸਦਕਾ ਸਾਹਿਬਾਂ ਦੇ ਪਾਵਨ ਪਵਿੱਤਰ ਸਥਾਨਾਂ ਨੂੰ ਦੀਦਾਰ ਕਰਨ ਦਾ, ਸਤਿਗੁਰਾਂ ਦੀ ਗੋਦ ਦਾ ਆਨੰਦ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ।
ਇਹਦੇ ਨਾਲ ਨਾਲ ਬਾਹਰ ਬਹੁਤ ਵੱਡਾ ਜਿਹੜਾ ਸਮੂਹ ਕੰਪਲੈਕਸ ਉਸਾਰਿਆ ਗਿਆ ਹੈ। ਸੋ ਭਾਰਤ ਤੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਆਈਆਂ ਸੰਗਤਾਂ
ਦਾਤਾ ਜੀ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਸੱਚੀ ਚਰਨ ਧਰੇਵੀਐ ਭਾਈ, ਭ੍ਰਮ ਭਉ ਹੋਵੈ ਨਾਸ, ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੈ ਨਾਮ ਨਿਵਾਸ।
ਬੀਤੀ ਰਾਤ ਤੋਂ ਇਸ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਹਨ। ਅੱਜ ਵੀ ਸੰਗਤਾਂ ਇਸ ਪਾਵਨ ਤੇ ਰਮਣੀਕ ਅਸਥਾਨ ਤੇ ਵਿਸ਼ਰਾਮ ਕਰਨਗੀਆਂ। ਸਵੇਰੇ ਗੁਰਦੁਆਰਾ ਸਾਹਿਬ ਵਿਖੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਏ ਜਾਣਗੇ।
ਕਿ ਗੁਰੂ ਕੇ ਸਿੱਖ ਨੇ ਕੀ ਕਰਨਾ ਹੈ? ਸਤਿਗੁਰੂ ਦੇ ਮੁਬਾਰਕ ਚਰਨਾਂ ਦਾ ਧਿਆਨ ਕਰਨਾ ਹੈ।
ਗੁਰੂ ਸਾਹਿਬ ਜੀ ਦੇ ਪਰਿਵਾਰ ਦਾ ਇੱਥੇ ਇੱਕ ਛੋਟਾ ਜਿਹਾ ਬਾਗ ਵੀ ਮੌਜੂਦ ਹੈ।
ਜਦੋਂ ਆਪਾਂ ਭਾਵਨਾ ਲੈ ਕੇ ਗੁਰੂ ਦੇ ਮੁਬਾਰਕ ਚਰਨਾਂ ਨੂੰ ਪਰਸਾਂਗੇ ਸੰਗਤ
ਦੱਸਿਆ ਜਾਂਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਮ ਬਹੁਤ ਸਾਰੀ ਜ਼ਮੀਨ ਹੈ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਸਾਹਿਬ ਦੇ ਪਰਿਵਾਰ ਦੇ ਖੂਹ ਦੇ,
ਕੋਈ ਭਾਵਨਾ ਦੇ ਨਾਲ ਬਾਣੀ ਪੜ੍ਹੇਗਾ, ਕੋਈ ਬਾਣੀ ਨੂੰ ਸੁਣੇਗਾ, ਕੋਈ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰੇਗਾ।
ਜਿਸ ਦੀ ਮੌਣ ਅੱਜ ਵੀ ਜੋ ਸੰਭਾਲ ਕੇ ਮੁਰੰਮਤ ਉਪਰੰਤ ਸੰਗਤਾਂ ਦੇ ਦਰਸ਼ਨਾਂ ਲਈ ਰੱਖੀ ਗਈ ਹੈ।
ਦਾਤਾ ਜੀ ਆਂਦੇ ਭਰਮ ਭਉ ਹੋਵੈ ਨਾਸ। ਜਦੋਂ ਆਪਾਂ ਗੁਰੂ ਦੇ ਚਰਨਾਂ ਨੂੰ ਪਰਸਾਂਗੇ ਤੇ ਸਾਡੇ ਜੀਵਨ ਦੇ ਵਿੱਚੋਂ ਭਰਮਾਂ ਦਾ ਵੀ ਨਾਸ਼ ਹੋ ਜਾਵੇਗਾ ਤੇ ਭਉ ਦਾ, ਹਰ ਪ੍ਰਕਾਰ ਦੇ ਡਰ ਦਾ ਸੰਗਤ ਜੀ ਖਾਤਮਾ ਹੋ ਜਾਵੇਗਾ।
ਗੁਰਦੁਆਰਾ ਸਾਹਿਬ ਦੇ ਮੇਨ ਦਰਬਾਰ ਹਾਲ ਦੇ ਬਿਲਕੁਲ ਨਾਲ ਹੀ ਸੱਜੇ ਪਾਸੇ ਇੱਕ ਮਜ਼ਾਰ ਨੁਮਾ ਅਸਥਾਨ ਬਣਿਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਜਦੋਂ ਸੰਨ ਪੰਦਰਾਂ ਸੌ ਉਨਤਾਲੀ ਵਿੱਚ ਜੋਤੀ ਜੋਤ ਸਮਾਏ ਤਾਂ ਗੁਰੂ ਸਾਹਿਬ ਦੇ ਬਹੁਤ ਸਾਰੇ ਜੋ ਮੁਸਲਮਾਨ ਸ਼ਰਧਾਲੂ ਸਨ, ਜੋ ਗੁਰੂ ਸਾਹਿਬ ਨੂੰ ਆਪਣਾ ਪੀਰ ਮੰਨਦੇ ਸਨ, ਉਹਨਾਂ ਵੱਲੋਂ ਆਪਣੀ ਸ਼ਰਧਾ ਅਨੁਸਾਰ ਗੁਰੂ ਸਾਹਿਬ ਦੀ ਚਾਦਰ
ਸੰਤ ਸਭਾ ਮਨ ਮਾਂਜੀਐ ਭਾਈ। ਸਾਡਾ ਜਿਹੜਾ ਮਨ ਹੈ ਨਾ ਪਿਆਰ ਵਾਲਿਓ, ਸੱਤ ਕਰ ਜਾਣਿਓ, ਇਹ ਕਾਲਾ ਸਿਆਹ ਹੋਇਆ ਪਿਆ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਇਹਨੂੰ ਲੱਗੀ ਹੋਈ ਹੈ। ਤੇ ਕੋਈ ਬਰਤਨ ਸਾਫ਼ ਨਾ ਹੋਵੇ ਨਾ, ਉਸ ਬਰਤਨ ਦੇ ਵਿੱਚ ਕੋਈ ਚੀਜ਼ ਪਾਉਣ ਨੂੰ ਸਾਡਾ ਮਨ ਨਹੀਂ ਕਰਦਾ।
ਦਾ ਅੱਧਾ ਹਿੱਸਾ ਆਪਣੀ ਸ਼ਰਧਾ ਮੁਤਾਬਕ, ਆਪਣੀ ਅਕੀਦਤ ਮੁਤਾਬਕ ਇਸ ਅਸਥਾਨ ਤੇ ਜੋ ਦਫਨ ਕੀਤਾ ਗਿਆ, ਉਸ ਥਾਂ ਤੇ ਅੱਜ ਵੀ ਯਾਦਗਾਰ ਬਣੀ ਹੋਈ ਹੈ।
ਇਸ ਮਨ ਨੂੰ ਵੀ ਸਾਫ਼ ਕਰਾਂਗੇ ਤਦ ਹੀ ਇਹਦੇ ਅੰਦਰ ਪਰਮਾਤਮਾ ਦੇ ਨਾਮ ਦਾ ਵਾਸਾ ਹੋਵੇਗਾ, ਨਹੀਂ ਤੇ ਮੈਲੇ ਮਨ ਦੇ ਅੰਦਰ ਪਰਮਾਤਮਾ ਦਾ ਪਵਿੱਤਰ ਨਾਮ ਨਹੀਂ ਇਸ ਹਿਰਦੇ ਵਿੱਚ ਟਿਕਾਇਆ ਜਾ ਸਕਦਾ।
ਉਹਦੇ ਨਾਲ ਹੀ ਬਹੁਤ ਵੱਡਾ ਦਰਬਾਰ ਹਾਲ ਹੈ, ਜਿੱਥੇ ਗੁਰੂ ਸਾਹਿਬ ਦਾ ਜੋ ਪ੍ਰਕਾਸ਼ ਹੈ ਉਹ ਹਰ ਵੇਲੇ ਹੁੰਦਾ ਹੈ। ਸਵੇਰੇ ਸ਼ਾਮ ਸ਼ਬਦ ਕੀਰਤਨ, ਗੁਰਬਾਣੀ ਜਾਪ, ਨਿਤਨੇਮ ਦੇ ਪਾਠ ਚੱਲਦੇ ਹਨ।
ਦਾਤਾ ਜੀ ਆਂਦੇ ਮਨ ਸਾਫ਼ ਕਿਵੇਂ ਹੋਵੇਗਾ ਭਾਈ? ਸੰਤ ਸਭਾ ਮਨ ਮਾਂਜੀਐ ਭਾਈ, ਤੂੰ ਸਤ ਸਿਮਰਨ ਕਰਿਆ ਕਰ, ਬਾਣੀ ਨੂੰ ਪੜ੍ਹਿਆ ਕਰ, ਸੇਵਾ ਕਰਿਆ ਕਰ।
ਔਰ ਇਸ ਮਜ਼ਾਰ ਸਾਹਿਬ ਵਾਲੇ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਗੁਰੂ ਸਾਹਿਬ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਸੰਗਤਾਂ ਇਸ ਅਸਥਾਨ ਦੇ ਵੀ ਦਰਸ਼ਨ ਕਰਦੀਆਂ ਹਨ।
ਜਦੋਂ ਸਤਿਪੁਰਸ਼ਾਂ ਦਾ ਸੰਗ ਕਰੇਗਾ ਤੇ ਇਹ ਮਨ ਜਿਹੜਾ ਹੈ ਇਹ ਨਿਰਮਲ ਹੋਣਾ ਸ਼ੁਰੂ ਹੋ ਜਾਵੇਗਾ।
ਗੁਰਦੁਆਰਾ ਸਾਹਿਬ ਦੀ ਹੇਠਲੀ ਇਮਾਰਤ ਤੇ ਜ਼ਮੀਨੀ ਪੱਧਰ ਵਾਲੇ ਕਮਰੇ ਦੇ ਵਿੱਚ
ਤੇ ਸੰਗਤ ਜੀ ਜਦ ਇਹ ਨਿਰਮਲ ਹੋ ਗਿਆ, ਹਰ ਕੈ ਨਾਮ ਨਿਵਾਸ।
ਇੱਕ ਥੜਾ ਬਣਿਆ ਹੋਇਆ ਹੈ, ਜੋ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ।
ਆਂਦੇ ਇਹ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਟਿਕ ਜਾਂਦਾ ਹੈ। ਇਸ ਮਨ ਦੇ ਅੰਦਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਪਿਆਰ ਵਾਲਿਓ ਵਸ ਜਾਂਦਾ ਹੈ। ਇਸ ਕਰਕੇ ਆਪ ਜੀ ਵਡਭਾਗੇ ਹੋ, ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਸਾਹਿਬ ਦੇ ਚਰਨਾਂ ਪਾਸ ਲਗਵਾਈਏ ਹਾਜ਼ਰੀਆਂ।
ਸੰਗਤਾਂ ਉਸ ਪੁਰਾਤਨ ਅਸਥਾਨ ਦੇ ਵੀ ਦਰਸ਼ਨ ਕਰ ਰਹੀਆਂ ਹਨ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਿ ਜਿਸ ਸਤਿਗੁਰੂ ਨੂੰ ਯਾਦ ਕੀਤਿਆਂ, ਜਿਹਦੇ ਨਾਮ ਨੂੰ ਜਪਿਆਂ, ਸੰਗਤ ਜੀ ਸਦੀਵ ਕਾਲ ਸੁਖ ਪ੍ਰਾਪਤ ਹੁੰਦਾ ਹੈ।
ਆਓ ਆਪ ਜੀ ਨੂੰ ਹੁਣ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਥੱਲਿਓਂ ਦੋਵਾਂ ਸਾਈਡਾਂ ਤੋਂ ਪੌੜੀਆਂ ਉੱਪਰ ਦਰਬਾਰ ਹਾਲ ਵੱਲ ਜਾਂਦੀਆਂ ਨੇ, ਜਿਨ੍ਹਾਂ ਨੂੰ ਚੜ੍ਹ ਕੇ ਸੰਗਤਾਂ ਉੱਪਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਨੂੰ ਨਤਮਸਤਕ ਹੁੰਦੀਆਂ ਹਨ।
ਐਸੇ ਗੁਰੂ ਨੂੰ ਜ਼ਰੂਰ ਸੇਵਿਆ ਸੁਖ ਪਾਈਆ ਸੁਖ ਲਾਗ ਸਦਾ ਸਮਾਈ ਹੈ। ਬਿਨ ਕੀਤਾ ਖਾਏ ਆਪਣਾ ਕਾਲ ਹੋਈ।
ਇਸ ਵੇਲੇ ਅੰਦਰ ਗੁਰਮਤਿ ਦੀਵਾਨ ਚੱਲ ਰਹੇ ਹਨ ਔਰ ਸ਼ਰਧਾਲੂ ਮੱਥਾ ਟੇਕ ਕੇ
ਜੇਕਰ ਇਨਸਾਨ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਵੇ, ਸਮਝ ਆ ਜਾਵੇ ਕਿ ਪਿਆਰ ਵਾਲਿਓ, ਸਾਡਾ ਬੀਜਿਆ ਹੋਇਆ ਬੀਜ ਹੀ ਸਾਨੂੰ ਜਿਹੜਾ ਹੈ ਉਹ ਫਲ ਰੂਪ ਦੇ ਵਿੱਚ ਪ੍ਰਾਪਤ ਵਿੱਚ ਸਾਨੂੰ ਮਿਲੇਗਾ।
ਆਪਣੇ ਅਰਦਾਸ ਬੇਨਤੀਆਂ ਕਰ ਰਹੇ ਹਨ।
ਤੇ ਕੋਈ ਵੀ ਇਨਸਾਨ ਦਾਤਾ ਜੀ ਆਂਦੇ ਫਿਰ ਭਾਈ ਮਾੜੀ ਘਾਲਣਾ ਨਹੀਂ ਘਾਲਣੀ ਚਾਹੀਦੀ। ਜੀ ਆਪਣਾ ਬੀਜਿਆ ਆਪਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਦੀ ਸ਼ਤਾਬਦੀ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੁੱਚੇ ਪੰਥ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਈ ਜਾਣੀ ਹੈ। ਕੀ ਬਖਸ਼ਿਸ਼ ਕਰ ਰਹੇ ਨੌਵੇਂ ਪਾਤਸ਼ਾਹ ਦੇ? ਇਨਸਾਨ ਤੇ ਕੁਝ ਹੋਰ ਸੋਚ ਰਹੀ ਵੱਲ ਹੈ, ਨਾਨਕ ਫਾਸੀ ਗਲ ਪਰੀ। ਪਰ ਪਿਆਰ ਵਾਲਿਓ, ਜਮਾਂ ਦੀ ਫਾਹੀ ਗਲ ਦੇ ਵਿੱਚ ਪੈ ਗਈ। ਬੁਰਾ ਨਾ ਰਾਖੋ ਚੀਤ, ਤਿਸ ਕੋ ਦੁੱਖ ਨਹੀਂ ਭਾਈ ਮੀਤ। ਆਂਦੇ ਪਰਾਏ ਕਿਸੇ ਦਾ ਮਾੜਾ ਸੋਚਣਾ ਬੰਦ, ਤੇਰੇ ਜੀਵਨ ਦੇ ਵਿੱਚੋਂ ਦੁੱਖਾਂ ਦਾ ਖਾਤਮਾ ਹੋ ਜਾਵੇਗਾ। ਤੇ ਬਾਬਾ ਲਹਿਣਾ ਜੀ ਨੇ ਵੀ ਬਾਣੀ ਸੁਣੀ, ਮੰਦਾ ਮੂਲ ਨਾ ਕੀਚਈ ਤੇ ਲੰਮੀ ਨਜ਼ਰ ਨਿਹਾਲੀਐ, ਕਿ ਭਲਿਆ ਤੂੰ ਲੰਮਾ ਮਾੜਾ ਕਰਨਾ, ਇਹਨਾਂ ਗੱਲਾਂ ਨੂੰ ਜ਼ਿਹਨ ਦੇ ਵਿੱਚੋਂ ਬੰਦ ਕਰ ਦੇ। ਮੰਦਾ ਮੂਲ ਨਾ ਕੀਚਈ ਤੇ ਲੰਮੀ ਨਜ਼ਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਕਰੀਏ ਕਿ ਸੰਗਤ ਜੀ, ਇਸ ਸਾਹਿਬ ਦੇ ਨਾਲ, ਇਸ ਮਾਲਕ ਪਰਮਾਤਮਾ ਦੇ ਨਾਲ ਸਾਡੀ ਬਣ ਆਵੇ, ਇਸ ਪਰਮਾਤਮਾ ਦੇ ਨਾਲ ਸਾਡੀ ਸਾਂਝ ਪੈ ਜਾਵੇ ਤੇ ਵੇਹਾ ਪਾਸਾ ਆਉਣਾ ਚਾਹੀਦਾ। ਮਹਾਰਾਜਾਂ ਦੇ ਕੁਝ ਨਾ ਕੁਝ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ ਤੇ ਲਾਹਾ ਤਦ ਮਿਲੇਗਾ ਜੇਕਰ ਸੰਗਤ ਵੀ ਰੱਖਾਂਗੇ ਉਹਦਾ ਨਾਮ। ਬਾਬਾ ਲਹਿਣਾ ਜੀ ਭਾਵਨਾ ਧਾਰਨ, ਹਿਰਦੇ ਦੇ ਵਿੱਚ ਭਾਵਨਾ ਬਣੀ। ਕਰਨੀ ਵਾਲੇ ਗੁਰਸਿੱਖ ਤੋਂ ਗੁਰੂ ਦੀ ਵਡਿਆਈ ਨੂੰ ਸੁਣਿਆ। ਸਭ ਤੋਂ ਪਹਿਲਾਂ ਜਿੰਨਾ ਸਿੰਘ ਸਾਹਿਬਾਂ ਨੇ ਕਥਾ ਕੀਤੀ ਨਾ, ਆਂਦੇ ਭਾਈ ਇੱਕ ਦੀਵਾ ਬਲਦਾ ਹੋਵੇ ਤੇ ਦੀਵਾ
ਪਿਆਰੇ ਦਰਸ਼ਕੋ, ਇਸ ਵੇਲੇ ਤੁਸੀਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਦੇ ਦਰਸ਼ਨ ਕਰ ਰਹੇ ਹੋ। ਮੇਰੇ ਪਿੱਛੇ ਗੁਰਦੁਆਰਾ ਸਾਹਿਬ ਕੰਪਲੈਕਸ ਦੇ ਅੰਦਰ ਹੀ ਇੱਕ ਬਹੁਤ ਵਿਸ਼ਾਲ ਆਕਾਰ ਦੀ, ਸ਼ਾਇਦ ਚੌਦਾਂ ਪੰਦਰਾਂ ਫੁੱਟ ਆਕਾਰ ਦੀ ਜਿਹੜੀ ਹੈ ਸ੍ਰੀ ਸਾਹਿਬ ਦਾ ਇੱਕ ਮਾਡਲ ਜਿਹੜਾ ਵਾ ਉਹ ਇੱਥੇ ਸੰਗਤਾਂ ਦੇ ਦਰਸ਼ਨਾਂ ਲਈ ਰੱਖਿਆ ਗਿਆ ਹੈ। ਇਹਦਾ ਜਿਹੜੀ ਗਰਾਊਂਡ ਬ੍ਰੇਕਿੰਗ ਰਸਮ ਸੀ, ਉਹ ਨਵੰਬਰ ਵੀਹ ਸੌ ਅਠਾਰਾਂ ਵਿੱਚ ਉਸ ਵੇਲੇ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਜਨਾਬ ਇਮਰਾਨ ਖਾਨ ਨੇ ਰੱਖੀ ਸੀ ਔਰ ਇਹਦਾ ਜਿਹੜਾ ਉਦਘਾਟਨ ਜਿਹੜਾ ਰਸਮ ਹੋਈ ਸੀ, ਉਹ ਨਵੰਬਰ ਵੀਹ ਸੌ ਉੱਨੀ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਹੋਈ ਸੀ। ਔਰ ਇਸ ਮੌਕੇ ਔਰ ਬਹੁਤ ਭਾਰਤ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਸਮੇਤ ਹੋਰ ਪ੍ਰਮੁੱਖ ਸਿੱਖ ਸ਼ਖਸੀਅਤਾਂ ਤੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ। ਇਸ ਦੇ ਬਿਲਕੁਲ ਇੱਥੋਂ ਢਾਈ ਕੁ ਕਿਲੋਮੀਟਰ ਦੇ ਕਰੀਬ ਜੋ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਹੈ, ਉਧਰ ਵੱਲ ਨੂੰ ਇੱਕ ਬਹੁਤ ਸੋਹਣਾ ਇੱਕ ਪਾਰਕ ਬਣਾਇਆ ਗਿਆ, ਜਿਹਦੇ ਵਿੱਚ ਫੁੱਲਾਂ ਨੂੰ ਪੂਰੀ ਤਰ੍ਹਾਂ ਸਜਾਇਆ ਗਿਆ ਹੈ। ਇਹਦੇ ਨਾਲ ਹੀ ਖੱਬੇ ਪਾਸੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਨਾਨਕ ਪਾਤਸ਼ਾਹ ਦੇ ਅ, ਜ਼ਮੀਨਾਂ ਦੇ ਵਿੱਚ ਬਾਗ ਲੱਗਿਆ ਹੋਇਆ ਹੈ ਔਰ ਇਸੇ ਬਾਗ ਦੀ ਸਬਜ਼ੀ ਜਾਂ ਇੱਥੋਂ ਦਾ ਅਨਾਜ, ਇੱਥੋਂ ਦੀ ਕਣਕ, ਇੱਥੋਂ ਦੇ ਚਾਵਲ, ਉਹ ਜਿਹੜੇ ਆ ਗੁਰੂ ਕੇ ਲੰਗਰ ਦੇ ਵਿੱਚ ਵਰਤਾਏ ਜਾਂਦੇ ਨੇ। ਗੁਰੂ ਕਾ ਲੰਗਰ ਜੋ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਬਹੁਤ ਵਿਸ਼ਾਲ ਤੇ ਸੁੰਦਰ ਇਮਾਰਤ ਹੈ। ਆਧੁਨਿਕ ਸੁਵਿਧਾਵਾਂ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ ਔਰ ਦੱਸਿਆ ਜਾਂਦਾ ਹੈ ਕਿ ਇਹ ਗੁਰੂ ਨਾਨਕ ਪਾਤਸ਼ਾਹ ਦੇ ਇਸੇ ਬਾਗ ਦੇ ਵਿੱਚੋਂ, ਇਹਨਾਂ ਖੇਤਾਂ ਦੇ ਵਿੱਚੋਂ ਹੀ ਜੋ ਅਨਾਜ ਪੈਦਾ ਹੁੰਦਾ ਹੈ, ਉਹੀ ਉਸ ਲੰਗਰ ਦੇ ਵਿੱਚ ਲੰਗਰ ਪ੍ਰਸ਼ਾਦੇ, ਦਾਲ ਸਬਜ਼ੀ ਲਈ ਵਰਤਿਆ ਜਾਂਦਾ ਹੈ।
ਦੂਧ ਖਾ ਕੇ ਆਈਏ।
ਜਿਹੜੇ ਸ਼ਰਧਾਲੂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਨ, ਉਹ ਗੁਰੂ ਸਾਹਿਬ ਦੇ ਇਸ ਅ, ਬਾਗ ਦੇ ਔਰ ਇਸ ਇਹਨਾਂ ਖੇਤਾਂ ਦੇ ਵੀ ਜ਼ਰੂਰ ਦਰਸ਼ਨ ਕਰਕੇ ਮਹਿਸੂਸ ਕਰਦੇ ਹਨ ਕਿ ਕਦੇ ਗੁਰੂ ਨਾਨਕ ਪਾਤਸ਼ਾਹ ਇਹਨਾਂ ਖੇਤਾਂ ਦੇ ਵਿੱਚ ਖੁਦ ਹਲ ਚਲਾਉਂਦੇ ਸਨ ਔਰ ਖੇਤੀ ਕਰਦੇ ਸਨ। ਸ਼ਰਧਾਲੂਆਂ ਵੱਲੋਂ ਜੋ ਵਿਸ਼ਾਲ ਸ੍ਰੀ ਸਾਹਿਬ ਹੈ ਜਾਂ ਜੋ ਇੱਕ ਸੁੰਦਰ ਬਗੀਚਾ ਬਣਿਆ ਹੋਇਆ ਹੈ, ਉੱਥੇ ਯਾਦਗਾਰੀ ਤਸਵੀਰਾਂ ਔਰ ਸੈਲਫੀਆਂ ਪਰਿਵਾਰਾਂ ਦੇ ਨਾਲ ਲਈਆਂ ਜਾ ਰਹੀਆਂ ਹਨ। ਇਹਨਾਂ ਯਾਦਾਂ ਨੂੰ ਸੰਭਾਲਣ ਵਾਸਤੇ ਹਰ ਪਾਸੇ ਸੰਗਤਾਂ ਦੀ ਚਹਿਲ ਪਹਿਲ ਹੈ। ਅ, ਪਿਆਰੇ ਦਰਸ਼ਕੋ, ਅੱਗੋਂ ਪਿੱਛੋਂ ਭਾਵੇਂ ਇੱਥੇ ਘੱਟ ਗਿਣਤੀ ਦੇ ਵਿੱਚ ਸਿੱਖ ਦਰਸ਼ਨ ਕਰਨ ਆਉਂਦੇ ਹਨ, ਪਰ ਜਦੋਂ ਵੀ ਜਥੇ ਆਉਂਦੇ ਹਨ ਸਾਲ ਵਿੱਚ ਚਾਰ ਵਾਰ ਜਾਂ ਤਿੰਨ ਵਾਰ, ਉਦੋਂ ਸ਼ਰਧਾਲੂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਪੁੱਜਦੇ ਹਨ। ਪਾਕਿਸਤਾਨ ਦੀਆਂ ਸਿੱਖ ਸੰਗਤਾਂ ਔਰ ਗੁਰੂ ਨਾਨਕ ਨਾਮ ਲੇਵਾ ਸ਼ਰਧਾਲੂ, ਉਹਨਾਂ ਤੋਂ ਇਲਾਵਾ ਪਾਕਿਸਤਾਨ ਦੇ ਮੁਸਲਮਾਨ ਭਾਈਚਾਰੇ ਦੇ ਲੋਕ ਵੀ, ਖਾਸ ਤੌਰ ਤੇ ਸਕੂਲਾਂ ਕਾਲਜਾਂ ਦੇ ਵਿਦਿਆਰਥੀ ਵੀ ਇਸ ਪਾਵਨ ਸਥਾਨ ਦੀ ਜ਼ਿਆਰਤ ਕਰਨ ਅਕਸਰ ਆਉਂਦੇ ਜਾਂਦੇ ਰਹਿੰਦੇ ਹਨ। ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਕਾਫ ਬੋਰਡ ਵੱਲੋਂ ਇੱਥੇ ਸੰਗਤਾਂ ਦੀ ਰਿਹਾਇਸ਼ ਵਾਸਤੇ, ਉਹਨਾਂ ਦੇ welcome ਵਾਸਤੇ, ਉਹਨਾਂ ਦੇ ਲੰਗਰ ਪ੍ਰਸ਼ਾਦੇ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਹਨ। ਸੋ ਇਹ ਸੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ। ਸੋ ਪਿਆਰੇ ਦਰਸ਼ਕੋ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਵਿੱਚ ਸਾਡੇ ਨਾਲ ਖੰਨਾ ਤੋਂ ਆਏ ਸ਼ਰਧਾਲੂ ਪਰਿਵਾਰ ਵੀ ਹੈ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਇੱਥੇ ਦਰਸ਼ਨ ਕਰਕੇ ਕਿਵੇਂ ਮਹਿਸੂਸ ਹੋਇਆ। ਹਾਂਜੀ ਸਰਦਾਰ ਸਾਹਿਬ, ਤੁਹਾਡਾ ਸਵਾਗਤ ਹੈ ਜੀ Ajit WebTV ਤੇ। ਅੱਜ ਦਰਸ਼ਨ ਕਰਨ ਆਏ ਗੁਰੂ ਨਾਨਕ ਪਾਤਸ਼ਾਹ ਦੇ ਇਸ ਸਥਾਨ ਦੇ, ਕੀ ਮਹਿਸੂਸ ਕਰਦੇ ਹੋ, ਕਿਵੇਂ ਲੱਗਦਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਨਾਨਕ ਦੀ ਧਰਤੀ ਤੇ ਜਿਹੜੀ ਉਹਨਾਂ ਦੀ ਕਰਮ ਭੂਮੀ ਸ੍ਰੀ ਕਰਤਾਰਪੁਰ ਸਾਹਿਬ ਆ ਕੇ ਬੜੀ ਅਪਾਰ ਕਿਰਪਾ ਕੀਤੀ ਹੈ ਬਾਬੇ ਨੇ, ਦਰਸ਼ਨ ਮੇਲੇ ਹੋਏ ਨੇ। ਅਸੀਂ ਆਪਣੇ ਆਪ ਨੂੰ ਗੌਰਵਾਨ, ਪੂਰੇ ਗੌਰਵ ਮਹਿਸੂਸ ਕਰਦੇ ਹਾਂ। ਪਰਮਾਤਮਾ ਕਰੇ ਮੌਕੇ ਵਾਰ-ਵਾਰ ਆਉਂਦੇ ਰਹਿਣ। ਬਾਬਿਆਂ ਦੀ ਜਨਮ ਭੂਮੀ ਤੇ ਜਾਣ ਦਾ ਵੀ ਮੌਕਾ ਮਿਲਿਆ, ਸ੍ਰੀ ਨਨਕਾਣਾ ਸਾਹਿਬ, ਅੱਗੇ ਪੰਜਾ ਸਾਹਿਬ ਜੀ, ਸੱਚਾ ਸੌਦਾ ਜੀ, ਸਾਰੇ ਗੁਰਧਾਮਾਂ ਦੇ ਦਰਸ਼ਨ ਕਰਕੇ ਇੰਨੇ ਨਿਹਾਲ ਹੋਇਆ ਨਾ, ਦੱਸਿਆ ਨਹੀਂ ਜਾ ਸਕਦਾ, ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕੀਤੀ ਜਾ ਸਕਦੀ ਇਹ ਗੱਲ। ਬਹੁਤ ਸ਼ੁਭ, ਬਹੁਤ ਧੰਨਵਾਦੀ ਹਾਂ Ajit ਸਮਾਚਾਰ ਦੇ, ਜਿਹੜੇ ਸਾਨੂੰ ਇਹ ਮੌਕਾ ਦੇ ਰਹੇ ਨੇ ਬੋਲਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਹੋਰ ਵੀ ਸ਼ਰਧਾਲੂ ਆਏ ਨੇ ਦਰਸ਼ਨ ਕਰਨ, ਉਹ ਵੀ ਗੱਲ ਕਰਨਾ ਚਾਹੁੰਦੇ ਨੇ। ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਤਿ ਸ੍ਰੀ ਅਕਾਲ ਜੀ, ਮੈਂ ਆਈ ਹਾਂ ਮੋਹਾਲੀ ਤੋਂ, ਠੀਕ ਹੈ। ਇੱਥੇ ਪਹਿਲੀ ਵਾਰ ਆਈ ਹਾਂ, ਪਰ ਮੈਨੂੰ ਬਹੁਤ ਅੱਛਾ ਲੱਗ ਰਿਹਾ। ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਤੋਂ ਲੈ ਕੇ ਇੱਥੇ ਤੱਕ ਦੀ ਯਾਤਰਾ ਸਾਡੀ ਇੰਨੀ ਵਧੀਆ ਹੋਈ ਹੈ, ਬਹੁਤ ਅੱਛਾ ਮਹਿਸੂਸ ਹੋ ਰਿਹਾ ਕਿ ਆਪਣੇ ਗੁਰੂ ਘਰ ਆਏ ਹਾਂ ਅਸੀਂ, ਠੀਕ ਹੈ। ਬਾਕੀ ਇੱਥੇ ਦੀ ਜੋ ਆਇਆ ਆਵਾਮ ਹੈਗੀ ਹੈ ਜਾਂ ਇੱਥੇ ਦੇ ਸਰਕਾਰ ਹੈ ਜਾਂ ਸੋਲਜਰਸ ਹੈ, ਉਹਨਾਂ ਨੇ ਸਾਡੀ ਬੜੀ ਹੈਲਪ ਕਰੀ ਹੈ। ਇੱਥੇ ਦੇ ਲੋਕਾਂ ਨਾਲ ਬਹੁਤ ਪਿਆਰ ਅਸੀਂ ਦੇਖਿਆ ਹੈ ਜੋ ਉਹਨਾਂ ਨੇ ਸਾਨੂੰ ਦਿੱਤਾ ਹੈ। ਇਹ ਚੀਜ਼ ਸਾਨੂੰ ਇੱਥੇ ਦੀ ਬਹੁਤ ਅੱਛੀ ਲੱਗੀ।
ਜੀ, ਇਹ ਸੀ ਮੋਹਾਲੀ ਤੋਂ ਆਈ ਸੰਗਤ, ਉਹਨਾਂ ਦੇ ਵਿਚਾਰ, ਤੇ ਸਾਡੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ। ਹਾਂਜੀ, ਕਿੱਥੋਂ ਆਏ ਜੀ ਤੁਸੀਂ ਸਾਹਿਬ?
ਮੈਂ ਜੀ ਲੁਧਿਆਣਾ ਜ਼ਿਲ੍ਹਾ, ਪਿੰਡ ਲੂਣਾ ਪੱਲਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣੇ ਤੋਂ ਆਇਆ ਤੇ ਬੜੀ ਖੁਸ਼ੀ।
ਕਿੰਨਵੀਂ ਵਾਰੀ ਆਏ ਪਾਕਿਸਤਾਨ ਦਰਸ਼ਨ ਕਰਨ?
ਮੈਂ ਪਹਿਲੀ ਵਾਰੀ ਆਇਆ ਜੀ।
ਅੱਛਾ, ਪਹਿਲੀ ਵਾਰੀ ਆਏ।
ਹਾਂਜੀ।
ਤੇ ਕੀ ਪ੍ਰਭਾਵ ਲੈ ਕੇ ਆਏ ਸੀ ਤੇ ਕਿਵੇਂ ਦਾ ਰਿਹਾ ਇੱਥੇ ਦਾ ਤਜਰਬਾ?
ਤਜਰਬਾ ਇਸ ਤਰ੍ਹਾਂ, ਇੰਨਾ ਪਿਆਰ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ, ਐਂ ਲੱਗਿਆ ਵੀ ਜਿਵੇਂ ਵੱਡਾ ਭਾਈ ਛੋਟੇ ਭਰਾ ਨੂੰ ਮਿਲਣ ਗਿਆ, ਔਰ ਇੰਨੇ ਸਾਲਾਂ ਬਾਅਦ ਇੰਨਾ ਪਿਆਰ ਮਿਲਿਆ ਕਿ ਮੈਨੂੰ ਇੰਨਾ ਵਧੀਆ ਲੱਗ ਰਿਹਾ ਜਿੱਦਾਂ ਮੈਂ ਆਪਣੇ ਨਾਨਕੇ ਪਿੰਡ ਗਿਆ ਹੁੰਦਾ ਤੇ ਜਾਂ ਫਿਰ ਜਿਵੇਂ ਵਿਆਹ ਦੀ ਖੁਸ਼ੀ ਹੁੰਦੀ ਆ, ਇੰਨੀ ਖੁਸ਼ੀ ਚੜੀ। ਔਰ ਉਹਨਾਂ ਨੇ ਵੀ ਇੰਨਾ ਸਤਿਕਾਰ ਪਿਆਰ ਦਿੱਤਾ ਬਹੁਤ ਜ਼ਿਆਦਾ। ਮੈਨੂੰ ਬਹੁਤ ਉਹਨਾਂ ਦਾ ਸਹਿਜ ਲੱਗਿਆ, ਜੋ ਮੈਂ ਸੱਚਾਈ ਕਹਿਣੀ ਚਾਹੁੰਦਾ, ਬਹੁਤ ਸਹਿਜ ਆ, ਬਹੁਤ ਜ਼ਿਆਦਾ ਉਹਨਾਂ ਨੇ ਸਤਿਕਾਰ।
ਓਪਰਾਪਨ ਨਹੀਂ ਲੱਗਿਆ ਵੀ ਨਵੀਂ ਜਗ੍ਹਾ ਤੇ ਆਏ ਕਿਤੇ?
ਹਾਂ, ਨਹੀਂ, ਬਿਲਕੁਲ ਓਪਰਾਪਣ ਨਹੀਂ ਲੱਗਿਆ ਵੀ ਨਵੀਂ ਜਗ੍ਹਾ ਤੇ, ਐਂ ਲੱਗਿਆ ਵੀ ਆਪਣੇ Punjab 'ਚ ਹੀ ਫਿਰਦੇ ਆ, ਐਦਾਂ ਲੱਗ ਰਿਹਾ ਸੀ। ਸੋ।
ਬਹੁਤ ਬਹੁਤ ਮਿਹਰਬਾਨੀ ਜੀ। ਇਹ ਸਨ ਤੇ ਸਾਡੇ ਨਾਲ ਸਰਦਾਰ ਸਾਹਿਬ ਮੌਜੂਦ ਨੇ। ਕਿਹੜੀ ਜਗ੍ਹਾ ਤੋਂ ਆਏ ਸਰਦਾਰ ਸਾਹਿਬ?
ਗੁਰਦਾਸਪੁਰ ਚੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਪਾਵਨ ਸਥਾਨ ਤੇ ਦਰਸ਼ਨ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ, ਕਿਵੇਂ ਦਾ ਲੱਗਿਆ?
ਸਾਨੂੰ ਮਹਾਰਾਜ ਇੱਦਾਂ ਹੋਇਆ ਵੀ ਜਿੱਦਾਂ ਸਵਰਗ ਦੇ ਵਿੱਚ ਬੈਠੇ ਆ, ਸੱਚਖੰਡ ਦੇ ਵਿੱਚ ਬੈਠੇ ਆ ਜੀ। ਬਹੁਤ ਸਾਨੂੰ ਮਾਣ ਮਿਲਿਆ ਇਸ ਧਰਤੀ ਤੋਂ, ਬਹੁਤ ਸੰਗਤ ਪਿਆਰੀ ਮਿਲੀ ਸਾਨੂੰ। ਬਹੁਤ ਬਹੁਤ ਧੰਨਵਾਦ ਕਰਦੇ ਸੰਗਤ ਦਾ ਵੀ, ਮੀਡੀਆ ਵਾਲਿਆਂ ਦਾ ਵੀ। ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਤੇ ਇਹ ਕਹਾਂਗੇ ਸਭ ਨੂੰ ਇਹ ਵੀਜ਼ੇ ਮਿਲਣੇ ਚਾਹੀਦੇ ਆ, ਜਿੰਨੇ ਪੰਜਾਬੀ ਹੈ ਸਾਰੇ ਪੰਜਾਬੀ ਭਰਾ ਇੱਥੇ ਆ ਕੇ ਸਾਰੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੰਡੀਗੜ੍ਹ Punjab ਤੋਂ ਅਮਰਜੀਤ ਕੌਰ ਬੋਲ ਰਹੀ ਹਾਂ। ਸੱਚੀ ਜਦੋਂ ਅਸੀਂ ਘਰੋਂ ਚੱਲੇ, ਬਹੁਤ ਲੱਗਦਾ ਸੀ ਵੀ ਕਿਸ ਤਰ੍ਹਾਂ ਦਾ ਹੋਵੇਗਾ, ਕਿਸ ਤਰ੍ਹਾਂ। ਇੱਥੇ ਆ ਕੇ ਸਾਨੂੰ ਇੰਨਾ ਆਨੰਦ, ਪਿਆਰ, ਮੁਹੱਬਤ ਮਿਲਿਆ ਕਿ ਜਿਸ ਤਰ੍ਹਾਂ ਬਾਬੇ ਦੇ ਵਿਆਹ 'ਤੇ ਆਏ ਹੁੰਦੇ ਹਾਂ। ਵਿਆਹਾਂ 'ਤੇ ਵੀ ਐਡੀ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਇੱਥੇ ਖੁਸ਼ੀ ਹੋਈ। ਜਦੋਂ ਅਸੀਂ ਨਨਕਾਣਾ ਸਾਹਿਬ ਪਹੁੰਚੇ, ਸਾਡਾ ਇੰਨਾ ਅੱਛਾ welcome ਹੋਇਆ, ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਔਰ ਖਾਣਾ ਉਸ ਤੋਂ ਵੀ ਵਧੀਆ। ਦਿਲ ਕਰਦਾ ਸੀ ਕਿ ਅਸੀਂ ਨਾ ਹਰ ਸਾਲ ਆਈਏ ਔਰ ਸਾਰੇ ਸਾਡੇ ਭੈਣ ਭਰਾ ਆ ਕੇ ਆਪਣੇ ਬਾਬੇ ਦੇ ਘਰ ਦੇ ਦਰਸ਼ਨ ਕਰਨ ਔਰ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਰਹੀਆਂ ਨੇ ਔਰ ਨਿਹਾਲ ਹੋ ਰਹੀਆਂ ਨੇ। ਜਿਨ੍ਹਾਂ ਸੰਗਤਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਇੰਜ ਲੱਗਦਾ ਜਿਵੇਂ ਸਵਰਗ ਦੇ ਵਿੱਚ ਆ ਗਏ ਹੋਈਏ ਔਰ ਇੱਥੋਂ ਵਾਪਸ ਜਾਣ ਨੂੰ ਦਿਲ ਹੀ ਨਹੀਂ ਕਰਦਾ। ਇਹ ਗੁਰੂ ਦਾ ਦਰ ਹੈ। ਗੁਰੂ ਸਾਹਿਬ ਇੱਥੇ ਇੱਥੇ ਲੰਮਾ ਸਮਾਂ ਅਠਾਰਾਂ ਸਾਲ ਦੇ ਕਰੀਬ ਗੁਰੂ ਸਾਹਿਬ ਨੇ ਇੱਥੇ ਰਹਿ ਕੇ ਕਿਰਤ ਕੀਤੀ, ਖੇਤੀਬਾੜੀ ਕੀਤੀ, ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਸਿੱਧੇ ਰਸਤੇ ਤੇ ਪਾਇਆ ਔਰ ਇਸ ਸਥਾਨ ਤੇ ਬੀਤੀ ਰਾਤ ਦੀਆਂ ਦੋ ਹਜ਼ਾਰ ਦੇ ਕਰੀਬ ਭਾਰਤ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਨੇ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਗਏ ਵੱਡੇ ਜਥੇ ਦੇ ਡਿਪਟੀ ਲੀਡਰ ਅਤੇ ਮਾਣਯੋਗ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਗੁਰਮੀਤ ਸਿੰਘ ਜੀ ਬੂ। ਉਹ ਕੀ ਮਹਿਸੂਸ ਕਰਦੇ ਹਨ ਇਸ ਪਾਵਨ ਸਥਾਨ ਬਾਰੇ, ਆਓ ਉਹਨਾਂ ਦੇ ਵਿਚਾਰ ਜਾਣਦੇ ਹਾਂ। ਜੀ ਬੂ ਸਾਹਿਬ, ਤੁਹਾਡਾ ਸਵਾਗਤ ਹੈ ਜੀ Ajit WebTV ਤੇ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਵਾਸਤੇ ਜੋ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਨਕਾਣਾ ਸਾਹਿਬ ਦੇ ਦਰਸ਼ਨ ਦਾਰੇ ਕਰਦੀ ਹੋਈ, ਪੰਜਾ ਸਾਹਿਬ ਤੋਂ ਹੁੰਦੇ ਹੋਏ ਰਾਤ ਜੋ ਅਸੀਂ ਇੱਥੇ ਸੱਚ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਦਰਸ਼ਨ ਮੇਲੇ ਕੀਤੇ ਆ। ਗੁਰੂ ਨਾਨਕ ਸਾਹਿਬ ਨੇ ਅਠਾਰਾਂ ਸਾਲ ਜਿਹੜੇ ਆਪਣੀ ਜ਼ਿੰਦਗੀ ਦੇ ਇੱਥੇ ਬਿਤਾਏ ਆ। ਖੇਤੀਬਾੜੀ ਦਾ ਕੰਮ ਵੀ ਉਹਨਾਂ ਨੇ ਇੱਥੇ ਕੀਤਾ, ਆਪ ਹੱਥੀਂ ਮਿਹਨਤ ਕੀਤੀ। ਗੁਰੂ ਸਾਹਿਬ ਨੇ ਜੋ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ, ਉਹ ਇਕੱਲਾ ਉਪਦੇਸ਼ ਹੀ ਨਹੀਂ ਦਿੱਤਾ, ਨਾਲ ਪ੍ਰੈਕਟੀਕਲੀ ਵੀ ਕੀਤਾ। ਸੋ ਇੱਥੇ ਸਾਨੂੰ ਪਤਾ ਲੱਗਦਾ ਕਿ ਜੋ ਕੰਮ ਕਿਹਾ ਉਹ ਸਾਨੂੰ ਕਰਨਾ ਚਾਹੀਦਾ। ਅਸੀਂ ਇੱਥੇ ਆ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ। ਸਾਡੀਆਂ ਜਿਹੜੀਆਂ ਅਰਦਾਸਾਂ ਨੇ, ਜੋ ਅਸੀਂ ਵਿਛੜੇ ਗੁਰਧਾਮਾਂ ਤੋਂ ਦਰਸ਼ਨ ਦਾਰੇ ਦੀ ਅਰਦਾਸ ਕਰਦੇ ਹਾਂ, ਰੋਜ਼ ਸਿੱਖ ਅਰਦਾਸ ਕਰਦਾ, ਉਹ ਸਾਡੀਆਂ ਅੱਜ ਪੂਰਨ ਹੋਈਆਂ ਹਨ। ਇਹ ਕੋਰੀਡੋਰ ਤੇ ਅਸੀਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਮੈਂ ਇੱਕ ਗੱਲ ਆਪਣੀ ਸਰਕਾਰ ਨੂੰ ਕਹਿਣੀ ਚਾਹੁੰਦਾ ਵੀ ਜਿਹੜਾ ਕੋਰੀਡੋਰ ਹੈ ਉਹ ਕਾਫੀ ਸਮੇਂ ਤੋਂ ਬੰਦ ਪਿਆ। ਜਿਹੜੀ ਸੰਗਤਾਂ ਦੇ ਆ ਉਤਸ਼ਾਹ, ਪਿਆਰ ਹੈ ਜਾਂ ਉਹਨਾਂ ਦੇ ਮਨ ਦੀ ਤਮੰਨਾ ਵੀ ਅਸੀਂ ਕੋਰੀਡੋਰ ਦੇ ਰਾਹੀਂ ਦਰਸ਼ਨ ਦਾਰੇ ਕਰਕੇ ਸ਼ਾਮ ਨੂੰ ਪਹੁੰਚ ਗਏ। ਅਸੀਂ ਸਮੁੱਚੀ ਸਿੱਖ ਸੰਗਤ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਅਪੀਲ ਕਰਦੇ ਹਾਂ ਭਾਰਤ ਸਰਕਾਰ ਨੂੰ ਵੀ ਇਹਦੇ ਵੱਲ ਪਹਿਲ ਦੇ ਆਧਾਰ ਤੇ ਇਹਨੂੰ ਜਿਹੜਾ ਛੇਤੀ ਤੋਂ ਛੇਤੀ ਖੋਲ੍ਹਿਆ ਜਾਵੇ, ਤਾਂ ਜੋ ਸੰਗਤਾਂ ਆਪਣੇ ਦਰਸ਼ਨ ਦਾਰੇ ਕਰ ਸਕਣ।
ਸੋ ਪਿਆਰੇ ਦਰਸ਼ਕੋ, ਸਾਡੇ ਨਾਲ ਨੇ ਸ਼੍ਰੋਮਣੀ ਕਮੇਟੀ ਦੇ ਜਥੇ ਦੇ ਜਿਹੜੇ ਮੁਖੀ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਐਗਜ਼ੈਕਟਿਵ ਮੈਂਬਰ ਅਤੇ ਜਥੇ ਦੇ ਲੀਡਰ ਬੀਬੀ ਗੁਰਿੰਦਰ ਕੌਰ ਜੀ ਭੋਲੂਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਤੁਹਾਡਾ ਸਵਾਗਤ ਹੈ। ਔਰ ਦੋ ਮਹੀਨੇ ਪਹਿਲੇ ਜਦੋਂ ਹੜ੍ਹ ਆਏ ਚੜ੍ਹਦੇ Punjab ਤੇ ਲਹਿੰਦੇ Punjab ਦੇ ਵਿੱਚ, ਉਧਰ ਵੀ ਬਹੁਤ ਨੁਕਸਾਨ ਹੋਇਆ, ਇੱਧਰ ਵੀ ਹੋਇਆ, ਪਰ ਇਸ ਗੁਰਧਾਮ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਵੀ ਅੱਠ ਅੱਠ ਫੁੱਟ ਪਾਣੀ ਆ ਗਿਆ ਸੀ। ਉਦੋਂ ਦੇ ਕੀ ਹਾਲਾਤ ਹੋਣਗੇ, ਕਿਆਸੇ ਜਾ ਸਕਦੇ ਆ, ਤੇ ਅੱਜ ਤੁਸੀਂ ਇੱਥੇ ਦਰਸ਼ਨ ਕਰਨ ਆਏ ਹੋ, ਅੱਜ ਕਿਵੇਂ ਦਾ ਲੱਗਿਆ ਇੱਥੇ ਦੇਖ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰਦੁਆਰਾ ਨਨਕਾਣਾ ਸਾਹਿਬ ਤੋਂ ਜਦੋਂ ਚੱਲੇ ਸੀ ਤੇ ਉਦੋਂ ਮਨ ਦੇ ਵਿੱਚ ਉੱਥੇ ਬੈਠ ਕੇ ਆਂਦਾ ਸੀ ਕਿ ਕਿਵੇਂ ਗੁਰੂ ਸਾਹਿਬ ਨੇ ਇੱਥੇ ਜਨਮ ਲਿਆ, ਕਿਵੇਂ ਇੱਥੇ ਖੇਡਾਂ ਖੇਡੀਆਂ, ਕਿਵੇਂ ਇੱਥੇ ਪੜ੍ਹਾਈ ਕੀਤੀ ਤੇ ਪਾਂਧੇ ਨੂੰ ਪਾਠ ਆਪਣਾ ਪੜ੍ਹਾਇਆ ਉਹਨਾਂ ਨੇ, ਕਿਵੇਂ ਸੱਪ ਨੇ ਛਾਂ ਕੀਤੀ ਤੇ ਕਿਵੇਂ ਸੱਚੇ ਸੌਦੇ ਉਹਨਾਂ ਨੇ ਇੱਕ ਵੀਹ ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਸਾਰਾ ਵਪਾਰ ਕਰਕੇ ਉਹ ਇਹੋ ਜਿਹਾ ਸੱਚਾ ਸੌਦਾ ਚਲਾਇਆ ਕਿ ਜਿਹੜਾ ਕਿ ਅੱਜ ਤੱਕ ਅਸੀਂ ਉਹ ਵਰਤਦੇ ਆਉਂਦੇ ਹਾਂ ਔਰ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ, ਬਰਕਤਾਂ ਦਾ ਲੰਗਰ।
ਉਹਦੀਆਂ ਬਰਕਤਾਂ ਦਾ ਹੀ ਲੰਗਰ ਚੱਲ ਰਿਹਾ ਦੁਨੀਆ ਭਰ 'ਚ।
ਬਿਲਕੁਲ।
ਤੇ ਇੱਥੇ ਕਿਵੇਂ ਲੱਗਿਆ ਤੁਹਾਨੂੰ?
ਸੋ ਅੱਜ ਅਸੀਂ ਜਦੋਂ ਇੱਥੇ ਪਹੁੰਚੇ ਹਾਂ ਗੁਰਦੁਆਰਾ ਕਰਤਾਰਪੁਰ ਸਾਹਿਬ, ਇੱਕ ਮਨ 'ਚ ਇਹ ਸੀਗਾ ਕਿ ਸ਼ਾਇਦ ਇੱਥੇ ਹਾਲੀ ਵੀ ਉਹ ਨਿਸ਼ਾਨ ਹੋਣਗੇ, ਹਾਲੀ ਵੀ ਉਹ। ਤਾਂ ਮੈਂ ਇੱਥੋਂ ਦੀ ਸਰਕਾਰ ਦਾ, ਇੱਥੋਂ ਦੀ ਪਾਕਿਸਤਾਨ ਦੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਟਨ ਕੋਟ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਫਾਈ ਦੇ ਵਿੱਚ ਕੋਈ ਕਸਰ ਹੀ ਨਹੀਂ ਛੱਡੀ ਔਰ ਸਾਨੂੰ ਇੱਥੇ ਇੰਜ ਮਹਿਸੂਸ ਹੋ ਰਿਹਾ ਕਿ ਬਿਲਕੁਲ ਹੁਣ ਸਭ ਕੁਝ ਤਾਜ਼ਾ ਮਿਲਿਆ, ਆਇਆ ਹੀ ਨਾ ਹੋਏ।
ਜਿਵੇਂ ਇੱਥੇ ਕੋਈ ਹੜ੍ਹ ਆਇਆ ਹੀ ਨਾ ਹੋਵੇ ਜਿਵੇਂ।
ਕਿਤੇ ਨਾ ਕਿਤੇ ਨਿਸ਼ਾਨ ਜ਼ਰੂਰ ਮਿਲਦੇ ਆ, ਪਰ ਉਹ ਨਿਸ਼ਾਨ ਜਿਹੜੇ ਹੈਗੇ ਆ ਉਹ ਕੋਈ ਮਾਇਨਾ ਨਹੀਂ ਰੱਖਦੇ। ਇੰਨੀ ਸਾਫ਼ ਸਫਾਈ ਕਮਰਿਆਂ ਦੇ ਵਿੱਚ ਹਰ ਇੱਕ ਜਿਹੜੀ ਹੈਗੀ ਹੈ। ਸੋ ਇਹ ਇੱਕ ਗੌਰਮੈਂਟ ਦੀ ਸੁਚੱਜੀ ਕਾਰਵਾਈ ਹੈ ਔਰ ਇਹ ਗੁਰਦੁਆਰਾ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਚੰਗੀ ਜਿਹੜੀ ਹੈਗੀ ਆ ਉਹ ਸੋਚ ਵੀ ਆ, ਉਹਨਾਂ ਦੀ ਵਿਚਾਰਧਾਰਾ ਵੀ ਹੈ ਕਿ ਅਸੀਂ ਆਪਣੇ ਗੁਰੂ ਘਰ ਨੂੰ ਜਿਹੜਾ ਹੈਗਾ ਉਹ ਕਦੀ ਵੀ ਮਤਲਬ ਕਿ ਕੋਈ ਇਹੋ ਜਿਹੀਆਂ ਆਫਤਾਂ ਤੋਂ ਜਿਹੜਾ ਹੈਗਾ ਉਹ ਨੁਕਸਾਨ ਨਹੀਂ ਹੋਣ ਦਿਆਂਗੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ, ਸੰਗਤਾਂ ਮੰਗ ਕਰਦੀਆਂ ਨੇ ਬੀਬੀ ਜੀ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਸੱਤ ਮਈ ਤੋਂ ਕਿਸੇ ਕਾਰਨ ਬੰਦ ਪਿਆ ਤਣਾਅ ਕਰਕੇ ਦੋਨਾਂ ਮੁਲਕਾਂ ਦੇ, ਉਹ ਜੇ ਹੁਣ ਜੱਥਾ ਵੀ ਆਇਆ ਵਾ ਜਾਂ ਹੋਰ ਕੰਮ ਕਾਰਜ ਹੋ ਰਹੇ ਦੋਵਾਂ ਸਰਕਾਰਾਂ ਦੇ, ਮੈਚ ਹੋ ਰਹੇ ਨੇ, ਤੇ ਇਹ ਲਾਂਘਾ ਵੀ ਮੁੜ ਖੁੱਲ੍ਹਣਾ ਚਾਹੀਦਾ। ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨੀ ਚਾਹੋਗੇ ਸਰਕਾਰਾਂ ਨੂੰ?
ਦੇਖੋ ਜੀ, ਸਾਰੀਆਂ ਸੰਗਤਾਂ ਦੇ ਵਿੱਚ ਮਨ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਇੱਛਾ ਹੈਗੀ ਹੈ ਕਿ ਅਸੀਂ ਸਾਰੇ ਜਣੇ ਇਸ ਗੁਰਧਾਮ ਦੇ ਦਰਸ਼ਨ ਕਰੀਏ ਔਰ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਪੂਰੀ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ। ਅਸੀਂ ਵਾਪਸ ਜਾ ਕੇ, ਵੈਸੇ ਤਾਂ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਵੀ ਕੋਸ਼ਿਸ਼ ਕਰ ਰਹੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੀ ਇਸ ਵਾਸਤੇ ਸੈਂਟਰ ਦੀ ਗਵਰਨਮੈਂਟ ਨੂੰ ਬਹੁਤ ਜ਼ੋਰ ਲਾ ਰਹੇ ਆ ਔਰ ਉਮੀਦ ਕਰਦੇ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਪੁਰਬ ਆ ਰਿਹਾ ਹੈ, ਤਿੰਨ ਸੌ ਪੰਜਾਹ ਸਾਲ ਆ ਰਿਹਾ ਹੈ, ਔਰ ਉਮੀਦ ਕਰਦੀ ਹਾਂ ਕਿ ਉਸ ਦਿਨ ਜਿਹੜਾ ਹੈਗਾ ਇਹ ਲਾਂਘਾ ਜਿਹੜਾ ਹੈਗਾ ਉਹ ਜ਼ਰੂਰ ਖੁੱਲੇਗਾ ਔਰ ਅਸੀਂ ਇੱਥੇ ਅਰਦਾਸ ਵੀ ਕਰਕੇ ਜਾਵਾਂਗੇ।
ਤਿੰਨ ਸੌ ਪੰਜਾਹ ਸਾਲਾਂ
ਸਾਰੀ ਸੰਗਤ ਨੂੰ ਵੀ, ਜਿੰਨੀ ਵੀ ਅੱਜ ਇੱਥੇ ਸਾਡੇ ਨਾਲ ਆਈ ਹੈ, ਸਭ ਨੂੰ ਬੇਨਤੀ ਕਰਾਂਗੀ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੇ ਦਰ ਦਰ ਦੇ ਉੱਤੇ ਅਰਦਾਸ ਜ਼ਰੂਰ ਕਰਨ ਤਾਂ ਕਿ ਇਹ ਲਾਂਘਾ ਜਿਹੜਾ ਉਹ ਖੁੱਲ ਜਾਏ ਔਰ ਵੱਧ ਤੋਂ ਵੱਧ ਸੰਗਤ ਜਿਹੜੀ ਹੈਗੀ ਆ ਉਹ ਗੁਰਧਾਮਾਂ ਦੇ ਜਿਹੜੇ ਹੈਗੇ ਆ ਉਹ ਦਰਸ਼ਨ ਕਰ ਸਕਣ।
ਜੀ। ਸੋ ਪਿਆਰੇ ਦਰਸ਼ਕੋ, ਇਹ ਸੀ ਸਾਰੀ ਸ਼ਰਧਾਲੂਆਂ ਦੇ ਨਾਲ ਗੱਲਬਾਤ, ਸ਼੍ਰੋਮਣੀ ਕਮੇਟੀ ਦੇ ਜੱਥਾ ਲੀਡਰਾਂ ਦੇ ਨਾਲ ਗੱਲਬਾਤ, ਸੰਗਤਾਂ ਦੇ ਨਾਲ ਗੱਲਬਾਤ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨਾਰੋਵਾਲ ਦੇ ਦਰਸ਼ਨ ਕਰਕੇ ਉਹਨਾਂ ਨੇ ਕਿਵੇਂ ਮਹਿਸੂਸ ਕੀਤਾ। ਸੰਗਤਾਂ ਦੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਮੁੜ ਖੋਲ੍ਹਿਆ ਜਾਵੇ ਔਰ ਸਾਰੀਆਂ ਸੰਗਤਾਂ ਨੇ ਪਾਕਿਸਤਾਨ ਸਰਕਾਰ ਦੀ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪਾਕਿਸਤਾਨ ਇਵੈਕਿਊ ਪ੍ਰਾਪਰਟੀ ਟਰਸਟ ਬੋਰਡ ਦੀ ਇਸ ਗੱਲੋਂ ਤਾਰੀਫ ਕੀਤੀ ਹੈ, ਸ਼ਲਾਘਾ ਕੀਤੀ ਹੈ ਕਿ ਜਦੋਂ ਹੜ੍ਹ ਆਏ ਸੀ, ਇਸ ਗੁਰਦੁਆਰਾ ਸਾਹਿਬ ਕੰਪਲੈਕਸ ਵਿੱਚ ਅੱਠ ਅੱਠ ਫੁੱਟ ਦੇ ਕਰੀਬ ਪਾਣੀ ਆ ਗਿਆ ਸੀਗਾ। ਹੜ੍ਹ ਨੇ ਕਾਫੀ ਨੁਕਸਾਨ ਕੀਤਾ ਸੀ, ਪਰ ਉਹਦੇ ਬਾਵਜੂਦ ਵੀ ਬੜੀ ਤੇਜ਼ੀ ਦੇ ਨਾਲ ਬੜੇ ਥੋੜ੍ਹੇ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਸਾਫ਼ ਸਫਾਈ ਕਰਵਾ ਕੇ ਮੁੜ ਸੰਗਤਾਂ ਵਾਸਤੇ ਇਹਨੂੰ ਖੋਲ੍ਹ ਦਿੱਤਾ ਗਿਆ। ਸੋ ਇਹ ਸੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਦਰਸ਼ਨ। ਤੁਹਾਨੂੰ ਜਲਦੀ ਹੀ ਪਾਕਿਸਤਾਨ ਸਥਿਤ ਹੋਰ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਾਵਾਂਗੇ। ਤਦ ਤੱਕ ਮੈਨੂੰ ਜਸਵੰਤ ਸਿੰਘ ਜੱਸ ਤੇ ਹਰਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।